ਕਹਿੰਦੇ ਡਿਊਟੀ ਲੱਗੀ ਨਾ ਤੈਨੂੰ ਫੋਨ ਕਿਤੇ ਤੁਹੀ ਆਏ ਇਹ ਸਰਪੰਚ ਵਿਚਾਲੇ ਖੁਲਤਾ ਆਇਆ ਹੁੰਦੇ ਆਨੂੰ ਤੁਸੀਂ ਗੱਲ ਨਹੀਂ ਸੁਣੀ ਤੇ ਤੁਸੀਂ ਆ ਕੇ ਸਰਪੰਚ ਦੇ ਥੱਪੜ ਮਾਰ ਦੋ ਕੋਦੋਂ ਕਿਤਾਬ ਹੀ ਨਹੀਂ ਗਿਆ ਨਹੀਂ ਹੈਗੀ ਯਾਰ ਕਿਉਂ ਥੱਪੜ ਕਿਉਂ ਮਾਰਿਆ ਤੂੰ ਹੀ ਤਾਂ ਮੁੱਤੇ ਨਾਲ ਗਿਆ ਉਹ ਯਾਰ ਪੈਸੇ ਦੇ ਨਹੀਂ ਮੈਂ ਤੈਨੂੰ ਕਿਹਾ ਤੜਸੀ ਨਹੀਂ ਰੱਬ ਤੋਂ ਕਿਹੜਾ ਕਿਹੜਾ ਤੜਸੀ ਮੈਨੂੰ ਥੱਪੜ ਮਾਰੋ ਆਰ ਕਹਿੰਦਾ ਚੁਣਿਆ ਆ ਪਿੰਡ ਦਾ ਬੀਤੀ ਆ ਜਨਤਾ ਨੇ ਚੁਣਿਆ ਨਾ ਐਵੇਂ ਨਹੀਂ ਅਸੀਂ ਬਣ ਗਏ ਪੀਤੀ ਆ ਬੀਤੀ ਆ ਪੱਕੀ ਪੀਤੀ ਆ ਦਾਰੂ ਵੀ ਪੀਤੀ ਆ ਇੱਕ ਹੀ ਮਤਲਬ ਹੋਇਆ ਚਾਹ ਪੀਤੀ ਤੇਰੀ ਨਹੀਂ ਪੀਤੀ ਯਾਰ ਇੱਕ ਸਰਪੰਚੋ ਅਸੀਂ ਗੱਲ ਕਰਨਾ ਥੱਪੜ ਮਾਰ ਕੇ ਤਰੱਕੀ ਰੈਡ ਬਣਦਾ ਚਾਹ ਤਾਂ ਖੜੀ ਆ ਰਾਈਟ ਕਿਹੜੇ ਨੂੰ ਨਹੀਂ ਮਾਰ ਸਕਦਾ ਹਾਂ ਕਿਸ ਕਿਸੇ ਨੇ ਵੀ ਮਾਰ ਸਕਦੇ ਥੱਪੜ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੋਈ ਨਹੀਂ ਕਿਸ ਤਰ੍ਹਾਂ ਦੀ ਗੱਲ ਹੈ ਪਬਲਿਕ ਜੂੜ ਮਾਰ ਰਹੀ ਹੈ ਮੈਂ ਡਰਾਈਵਰ ਦੀ ਗੱਲ ਆਲਮ ਮਾਰਦੀ ਪਈ ਹੈ ਸਰਪੰਚ ਸਾਹਿਬ ਕੀ ਮਸਲਾ ਹੋਇਆ ਸਰਪੰਚ ਸਾਹਿਬ ਕੀ ਮਸਲਾ ਇਹਨੇ ਮੇਰੇ ਮਗਰੋਂ ਮਾਰਤੀ ਨਾਲ ਲੱਗਾ ਥੱਪੜ ਮਾਰਤਾ ਮੇਰੇ ਕਿਹਨੇ ਮਾਰਿਆ ਕਿਹਨੇ ਮਾਰਿਆ ਇੱਕੋ ਬਾਰਾ ਤੇ ਕੰਪਲੀਟ ਕੀਤੀ ਕਰਦਾ ਕੋਈ ਗਰੇਲੂ ਮਸਲਾ ਹੈ ਇਹ ਕੰਮ ਨਹੀਂ ਕੋਈ ਜਿਹੜਾ ਸੀਨੀਅਰ ਅਫਸਰ ਭਲਾ ਲਓ ਅਸੀਂ ਜਾਣਦੇ ਆ ਕਿ ਸਾਨੂੰ ਕੋਈ ਤਰ੍ਹਾਂ ਦੀ ਗੇਨੀ ਕੋਈ ਪਿੰਡ ਦਾ ਅਸੀਂ ਚੁਣਿਆ ਨਵੇਂ ਵੀ ਇਹ ਕੋਈ ਆ ਨਹੀਂ ਹੈ ਇਹ ਸਮਝ ਨਾ ਪੁੱਛੀ ਕੀ ਹੈ ਤੇ ਜੇ ਕਿਸੇ ਦੇ ਘਰ ਤੋਂ ਕਿਰੇਲੂ ਚ ਰੋਲਾ ਸੀਗਾ ਤੇ ਤੁਹਾਨੂੰ ਬੁਲਾਇਆ ਤੇ ਸਰਪੰਚਾਂ ਵੀ ਆਏ ਮੀਡੀਆ ਬੁਲਾਇਆ ਪਰ ਸਰਪੰਚ ਨੂੰ ਕਿਸੇ ਤਰ੍ਹਾਂ ਦਾ ਥੱਪੜ ਮਾਰਨਾ ਬਿਲਕੁਲ ਮੀਡੀਆ ਵਾਲੇ ਬੁਲਾ ਲਓ ਯਾਰ ਮੀਡੀਆ ਵਾਲੇ ਬੁਲਾਓ ਮੀਡੀਆ ਹੁਣੇ ਛੱਪੇ ਦੱਸ ਸਾਰੀ ਗੱਲਬਾਤ ਦੱਸ ਕੀ ਜਿੱਕਰ ਸੀ ਅਸੀਂ ਤੋਂ ਨਹੀਂ ਪਹਿਲੀ ਗੱਲ ਹੈ ਕੋਈ ਉਹਨੇ ਕੋਈ ਪੰਜ ਤਰ੍ਹਾਂ ਦੀ ਕੋਈ ਗਲਤੀ ਵੀ ਕੀਤੀ ਤਾਂ ਪਹਿਲੇ ਘੱਟ ਤਾਂ ਪਿਆਰੋਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਸਕਦੇ ਦੇ ਥੱਪੜ ਨਹੀਂ ਮਾਰ ਸਕਦੇ ਉਹ ਸਾਬ ਯਾਰ ਗਲਤ ਫੈਮੇ ਜਾ ਉਹਦੇ ਕੋਲੇ ਗਲਤ ਕੰਮ ਹੋ ਗਿਆ ਥੱਪੜ ਮਾਰਨ ਦਾ ਕੀ ਧਕਾਰ ਆ ਦੱਸੋ ਗਲਤ ਵੀ ਕਰਨਾ ਯਾਰ ਹੁਣ ਇਹ ਕੀ ਦੇ ਕੋਲੇ ਕਾਪਾ ਸੀ ਪਾਪਾ ਸਰਮੰਤ ਕੀ ਕਰੋ ਦੱਸੋ ਦੱਸੋ ਕਰਦੇ ਐ ਘਰੇਲੂ ਦਾ ਮਸਲਾ ਚਲੋ ਤੁਸੀਂ 12 ਦੇ ਘਰੇਟੇ ਖੁੱਲ੍ਹ ਜਾਏ ਸਰਪੰਚ ਜੰਦਾ ਤਾਂ ਆਹ ਥੋੜੀ ਜਿਹੀ ਸਾਰੇ 3 4 ਖੜੇ ਆਂ ਪੰਚਾਇਤ ਆ ਕੋਲੇ ਤੂੰ ਸਾਡੇ ਕੋਲੇ ਆ ਕੇ ਮਾਰਦਾ ਲੋਕ ਨਹੀਂ ਯਾਰ ਇਹ ਕੋਈ ਗੱਲ ਨਹੀਂ ਆ ਦੇਖੋ ਸਮਾਜੀਕ ਦੇ ਵਿੱਚ ਆ ਵੇਖੋ ਜਿੰਨੀ ਜਨਤਾ ਸੁਣਨੀ ਆ ਮੇਰਾ ਨਾਮ ਅਪੂਰਾਵੇਂ ਅਪੂਰਾਵ ਜੀ ਅਪੂਰਾਵ ਪਿੰਗੜਾ ਪਿੰਗੜਾ ਨਹੀਂ ਡਿਊਟੀ 1 ਤੋਂ 12 ਤੱਕ ਬਲੈਂਡ ਕਰਦੇ ਆ ਜੀ ਕਰਨ ਫਿਰ ਦੇਖੋ ਉਹ ਨਹੀਂ ਮੈਂ ਟੰਗੂਗਾ ਕਿਸੇ ਤਰ੍ਹਾਂ ਦੀ ਕੋਈ ਪੰਚਾਇਤ ਹੋ ਜਵੇ ਨਾ ਜੇ ਕਿਸੇ ਇਨਸਾਨ ਨੇ ਗਲਤੀ ਕੀਤੀ ਹੈ ਕਿਸੇ ਨੇ ਗਲਤੀ ਕੀਤੀ ਨਾ ਤੇ ਅਸੀਂ ਪੰਚਾਇਤ ਦੇ ਵਿੱਚ ਉਹਨੂੰ ਥੱਪੜ ਮਾਰਨ ਦੀ ਵੀ ਨਹੀਂ ਦੱਸਦੇ ਹੁੰਦੇ ਫਿਰ ਦੁਬਾਰਾ ਉਹਦੇ ਕੋਲ ਥੱਪੜ ਮਾਰ ਫਿਰ ਵੀ ਸੋਚਦੇ ਹੁੰਦੇ ਆ ਸੱਚੀ ਸੀਟ ਫਾਰਮ ਪੱਕਾ ਚਿੰਦਰਪਾਲ ਸਰਪੰਚ ਹੈ ਜੀ ਮੈਂ ਮਾਮਲਾ ਹੈ ਜੀ ਦੋਨਾਂ ਜੀਆਂ ਦਾ ਝਗੜਾ ਸੀ ਜੀ ਇੱਥੇ ਠਾਣੀ ਤੇ ਮੈਂ ਉਹਨਾਂ ਨੂੰ ਸਮਝਾਉਣ ਵਾਸਤੇ ਗਿਆ ਉਹਨੇ ਬੱਚਿਆਂ ਨੂੰ ਆਪਦੇ ਨੂੰ ਕੁੱਟ ਕੇ ਬਾਹਰ ਕੱਢਦਾ ਸੀ ਬੱਚਿਆਂ ਨੂੰ ਬਾਹਰ ਕੱਢਦਾ ਕੁੱਟ ਕੇ ਤੇ ਮੈਂ ਸਮਝਾਈ ਜਾਂਦਾ ਸੀ ਜੀ ਤੇ ਉਹਨੇ ਲੇਡੀਜ਼ ਨੇ 112 ਤੇ ਕੰਪਲੀਟ ਕੀਤੀ ਸੀ ਉਹ ਕੰਮ ਤੇ ਸੀਗੇ ਤੇ ਉਧਰੋਂ ਬਾਦੇ ਆ ਗਿਆ ਉਹਨੂੰ ਹਜੇ ਅੰਦਰੋਂ ਬਾਹਰ ਆਈ ਆ ਨਾ ਇਹਨਾਂ ਨੇ ਕੁਝ ਨਹੀਂ ਪੁੱਛਿਆ ਨਹੀਂ ਦੱਸਿਆ ਨਹੀਂ ਗਾਲੀ ਗਲੋਚ ਕਰਕੇ ਮੇਰੇ ਹੱਥ 'ਤੇ ਚਪੇੜ ਮਾਰੀ ਹੈ ਜੀ ਇਹ ਹੈਗਾ ਜੀ ਪੱਪੂ ਰਾਮ ਜੀ ਇਹ ਸਹੀ ਪੱਪੂ ਰਾਮ ਹੈ ਜੀ ਬਹੁਤ ਜ਼ਿਆਦਾ ਨਜਾਇਜ਼ ਕਰੀ ਹੈ ਜੀ ਤੇ ਮੈਂ ਮੈਂ ਕਾਰਵਾਈ ਦੀ ਮੰਗ ਕੀਤੀ ਹੈ ਜੇ ਕਾਰਵਾਈ ਨਹੀਂ ਹੋਦੀ ਇੱਥੋਂ ਸਸਪੈਂਡ ਨਹੀਂ ਕਰਦੇ ਅਸੀਂ ਇੱਥੇ ਧਰਨਾ ਲਾਵਾਂਗੇ ਜੀ ਮੇਰੀ ਲੜਾਈ ਆ ਸਾਲ ਹੋ ਗਿਆ ਘਰ ਵਾਲੇ ਨਾਲ ਸਾਲ ਅਗਰ ਲੱਗ ਰਹੇ ਨੇ ਉਸ ਦੇ ਮਾਪੇ ਨਾਲ ਮੈਂ ਲੱਗ ਰਹੰਡੀ ਸੀਗੀ ਮੈਂ ਉਹਦੇ ਕੰਮ ਤੇ ਗਈ ਹੋਈ ਸੀ ਕੰਦ ਟਪਕੇ ਕਾਪਾ ਲੈ ਕੇ ਡਾਂਗ ਲੈ ਕੇ ਮੇਰੇ ਬੱਚਿਆਂ ਦੋਵਾਂ ਨੂੰ ਮਾਰਿਆ ਕੁੱਟਿਆ ਉਹਨੇ ਮੇਰੀ ਮਗਰੋਂ ਮੇਰੇ ਬੱਚੇ ਨੇ ਫੋਨ ਕੀਤਾ ਤੇ ਮੈਂ 112 ਤੇ ਕਾਲ ਲਾਈ ਸੀਗੀ ਉਧਰੋਂ ਉਹਨਾਂ ਨੇ ਸਰਪੰਚ ਨੂੰ ਕਹਿਤਾ ਤੇ ਸਰਪੰਚ ਵੀ ਪਹੁੰਚ ਗਏ ਉੱਥੇ ਆਈ ਸਿੰਦਰਪਾਲ ਸਿੰਗ ਇਹ ਪਹੁੰਚ ਗਏ ਇਹ ਮਤਲਬ ਉਹਨੂੰ ਗੱਲ ਕਰਕੇ ਨਾ ਅੰਦਰੋਂ ਬਾਹਰ ਨਿਕਲਦੇ ਪਏ ਸੀਗੇ ਇਹਨਾਂ ਹੁੰਦੇ ਥੱਪੜ ਮਾਰਦਾ ਇਹਨਾਂ ਜਿਹੜੇ ਆਏ ਸੀਗੇ ਮੁਲਾਜ਼ਮ ਸੀਗੇ ਜਿਹੜੇ ਫਿਰ ਨਾ ਥੱਪੜ ਮਾਰਤਾ ਉਹਦੇ ਨਾ ਕੁਝ ਨਹੀਂ ਜਾ ਕੇ ਪੁੱਛਿਆ ਉਹ ਵੀ ਅੰਦਰੋਂ ਆਉਂਦਾ ਪਏ ਸੀ ਸਰਪੰਚ ਸਾਹਿਬ ਬਾਹਰ ਇਹਨਾਂ ਦੋ ਥੱਪੜ ਮਾਰੇ ਉਹਦੇ ਮੰਗੇ ਇਨਸਾਫ ਚਾਹੀਦਾ ਸਾਨੂੰ ਗੁਰਦੇਵ ਸਿੰਘ ਬੱਗੂ ਜੀ ਉਦਮ ਸਿੰਘ ਨਗਰ ਦੇ ਸਰਪੰਚ ਜੀ ਦੇਖੋ ਜੀ ਘਰ ਦਾ ਘਰੇਲੂ ਮਸਲਾ ਸੀ ਹੁਣ ਜੇ ਘਰ ਦਾ ਮਸਲਾ ਆਊਗਾ ਸਰਪੰਚ ਸਾਹਿਬ ਨੂੰ ਤਾਂ ਬੁਲਾਉਣਗੇ ਬੁਲਾਉਣਗੇ ਸਰਪੰਚ ਸਾਹਿਬ ਆਦੇ ਕੰਮ ਕਰ ਛੱਡ ਕੇ ਸਪੈਸ਼ਲ ਉੱਤੇ ਬਣਾਦੇ ਸਪੈਸ਼ਲੇਸ਼ੇ ਗਿਆ ਘਰੇਲੂ ਕੰਮ ਦੇ ਵਿੱਚ ਉੱਤੇ ਮੌਕੇ ਤੇ ਉਹਨਾਂ ਨੇ 112 ਦੀ ਵੀ ਕੰਪਲੀਟ ਕੀਤੀ ਹੋਈ ਸੀ ਜੀ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਇਹ ਸਰਪੰਚ ਸਾਹਿਬ ਸਗੂ ਜਦੋਂ ਇਹ ਪੁਲਿਸ ਵਾਲੇ ਮੁਲਾਜ਼ਮ ਉਤਰਿਆ ਉਹਨਾਂ ਨੂੰ ਇੰਨੀ ਸਰਪੰਚ ਸਾਹਿਬ ਨੇ ਤਮੀਜ਼ ਨਾਲ ਬੋਲੇ ਆਓ ਸਰ ਆਓ ਸਰ ਕਿਹਾ ਉਹਨਾਂ ਨੇ ਸਰਪੰਚ ਸਾਹਿਬ ਨੇ ਤੇ ਉੱਤਰਦੇ ਸਾਰ ਅੰਦਰ ਲੈ ਕੇ ਗਏ ਜਦੋਂ ਵਾਪਸੀ ਨਿਕਲੇ ਤਾਂ ਪਿੱਛੋਂ ਵੱਟ ਕੇ ਮਾਰੀ ਜਿ ਚਪੇੜ ਦੱਸੋ ਵੇ ਕੋਈ ਰਾਈਟ ਬਣਦਾ ਚਪੇੜ ਮਾਰਨ ਦਾ ਸਰਪੰਚ ਸਾਹਿਬ ਨੂੰ ਫਿਰ ਤੇ ਜੇ ਮੈਨੂੰ ਪਤਾ ਨਹੀਂ ਸੀਗਾ ਤੁਸੀਂ ਸਰਪੰਚ ਦੇ ਮੰਨ ਲਓ ਤੁਹਾਨੂੰ ਪਤਾ ਸਰਪੰਚ ਨਹੀਂ ਹੈਗੇ ਆ ਆਮ ਵੀ ਤੁਸੀਂ ਪਬਲੀਕ ਨੂੰ ਕਿਵੇਂ ਚਪੇੜ ਮਾਰ ਦੋਗੇ ਜੀ ਇਹ ਕਿਹੜੇ ਕਾਨੂੰਨ ਦੀ ਕਿਤਾਬ ਵਿੱਚ ਲਿਖਿਆ ਹੈ ਇਹ ਤੋਂ ਤਾਂ ਸਰਕਾਰ ਕਹਿੰਦੀ ਵੀ ਇਨਸਾਫ ਮਿਲੂਗਾ ਕਾਦਾ ਇਨਸਾਫ ਹੈ ਜੀ ਦੂਸਰੀ ਗੱਲ ਸੁਣੋ ਸਰ ਜਿਹੜੀ ਉਹਨਾਂ ਚਪੇੜ ਮਾਰੀ ਹੈ ਨਾ ਉਸ ਤੋਂ ਬਾਅਦ ਉਹ ਬੜੇ ਬਦਤਮੀਜ਼ੀ ਨਾਲ ਹੀ ਬੋਲੇ ਕਿਉਂਕਿ ਉਹ ਦੋ ਜੋ ਪੰਚਾਇਤ ਸੀ ਨਾ ਮੌਕੇ ਤੇ ਮੇਰੇ ਸਾਹਮਣੇ ਕੋਈ ਫਿਰ ਅਸੀਂ ਹਰ ਰੂਪ ਜਦੋਂ ਕੱਟ ਕਰਿਆ ਉਸ ਤੋਂ ਬਾਅਦ ਥੋੜਾ ਢਿੱਲਾ ਪਿਆ ਮੈਨੂੰ ਪਤਾ ਲੱਗ ਗਿਆ ਵੀ ਹਰ ਰੂਪ ਪਿੰਡ ਦੇ ਕਾਫੀ ਯਾਰ ਪਬਲਿਕ ਇਕੱਠੀ ਹੋ ਜਾਂਦੀ ਅਸੀਂ ਚਾਹੁੰਦੇ ਹਾਂ ਸਾਹਿਬ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੇ ਅਗਰ ਮੌਕੇ ਤੇ ਸਾਹਿਬ ਕੁੰਚੀ ਆ ਜੇ ਮੌਕੇ ਤੇ ਇਸ ਟੈਂਪਰਚਾ ਨਹੀਂ ਕਰਦੇ ਤੁਰੰਤ ਹੁਣੇ ਜੇ ਕਿਸੇ ਤਰ੍ਹਾਂ ਦੀ ਜਿਹੜੀ ਕਾਰਵਾਈ ਨਹੀਂ ਕਰਦੇ ਤਾਂ ਅਸੀਂ ਇਸ ਟਾਈਮ ਇਹ ਦਰੀਆਂ ਬਚਾ ਕੇ ਦਰਨਾ ਲਾਵਾਂਗੇ ਜੀ ਤੇ ਅਸੀਂ ਪਬਲਿਕ ਦੇ ਜਿਹੜਾ ਵੀ ਬਣੇਗਾ ਕਾਰਵਾਈ ਅਸੀਂ ਮੰਗਦੇ ਹਾਂ ਜੀ ਬਸ ਮੇਲ ਜੋ ਹੈ ਜੀ ਬਿਲਕੁਲ ਹਾਂ ਜੀ ਬੰਦ ਕਰਾਓ ਇੱਕ ਸਾਡੇ ਅੱਜ ਸੀਡ ਫਾਰਮ ਰੀਚ 112 ਤੇ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਮਸੂਲ ਹੋਈ ਸੀ ਜਿਸ ਤੇ ਸਾਡੀ ਪੁਲਿਸ ਪਾਰਟੀ ਐਸਪੀ ਪਪੂਰਾ ਉਧਰ ਦੇ ਨਾਲ ਮੁਲਾਜ਼ਮ ਜਿਹੜੇ ਹੈਗੇ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਕੋਈ ਮਿਸ ਅੰਡਰਸਟੈਂਡਿੰਗ ਤਹਿਤ ਮੌਕੇ ਦੇ ਮੌਜੂਦਾ ਸਰਪੰਚ ਦੇ ਨਾਲ ਕੋਈ ਉਹਨਾਂ ਦੀ ਗੱਲ ਫਹਿਮੀ ਜਾਂ ਉਹਨਾਂ ਨੇ ਹੱਥੋਂ ਪਾਈ ਕੀਤੀ ਜਿਸ ਸੰਬੰਧੀ ਅਸੀਂ ਉਹਦਾ ਬਣਦਾ ਮੌਕੇ ਤੇ ਪਹੁੰਚ ਕੇ ਸਾਰੇ ਜਿਹੜੇ ਦੋਨੇ ਤਰ੍ਹਾਂ ਦੇ ਗੱਲਬਾਤ ਸੁਣ ਕੇ ਜਿਹੜਾ ਅਸੀਂ ਸੀਨੀਅਰ ਅਫਸਰਾਂ ਦਾ ਧਿਆਨ ਚ ਲਿਆਂਦਾ ਜਿਸ ਚੋਂ ਦਾ ਹੁਣੇ ਉਹਨਾਂ ਦਾ ਡਿਪਾਰਟਮੈਂਟ ਰੈਲੈਕਸ਼ਨ ਇਨੀਸ਼ੀਏਟ ਕਰਕੇ ਤੇ ਉਹਨੂੰ ਪੁਲਿਸ لائن ਹਾਜ਼ਰ ਕਰ ਦਿੱਤਾ ਗਿਆ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ